ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਪੇਦਣੀ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਤਿੰਨ ਝੋਟੀਆਂ ਦਿਖਾ ਦਾਂਗੇ ਬਾਈ ਕੋਲੇ। ਇੱਕ ਤਾਂ ਬਾਈ ਕਹਿੰਦਾ ਅਰਜਨ ਕੁੰਗੜ ਦੀ ਆ, ਦੋ ਦੰਦ ਕੱਟੀ ਤੇ ਮਗਰ ਕੱਟੀ ਵੀ ਬਰਾਟ ਦੀ ਆ। ਤੇ ਇੱਕ ਆ ਮੱਝ ਦਿਖਾ ਦਾਂਗੇ ਤੇ ਇੱਕ ਦਿਖਾ ਦਾਂਗੇ ਸੱਜਣੋ ਤੋਕੜ ਗੱਬਣ ਨੀਲੀ ਰਾਵੀ ਦੀ ਝੋਟੀ ਆ ਖੜੀ ਆ, ਚੰਗੇ ਸੀਮਨ ਤੋਂ ਗੱਬਣ ਆ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਇਹ ਸੱਜਣ ਦਾ ਬੜਾ ਖਿੱਚਵਾਂ ਜਿਹਾ ਰੇਟ ਹੁੰਦਾ ਤੇ ਬਿਲਕੁਲ ਜਾਇਜ਼ ਜਿਹਾ ਰੇਟ ਕਰਾ ਦਾਂਗੇ ਬਾਈ ਤੋਂ। ਆਜੋ ਜੀ, ਹੋਰ ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ ਜੀ, GuRi ਜੀ।
ਚੜ੍ਹਦੀ ਕਲਾ?
ਹਾਂਜੀ ਹਾਂ, ਚੜ੍ਹਦੀ ਕਲਾ, ਬਹੁਤ ਵਧੀਆ ਚੱਲਦਾ ਜੀ, ਕਿਰਪਾ ਮਾਲਕ ਦੀ।
ਕਿਵੇਂ ਚੱਲਦਾ ਕੰਮ? ਠੀਕ ਆ ਗੱਲ। ਨੰਬਰ ਬੋਲ ਦਿਓ ਜੀ।
ਨੰਬਰ ਬਾਹਠ ਅੱਠ ਸੌ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ ਜੀ।
ਹਾਂਜੀ, ਬਾਹਠ ਅੱਠ ਸੌ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ।
ਛਿਆਸੀ ਗਿਆਰਾਂ ਜੀ। ਹਾਂਜੀ
ਲੈ ਬਾਈ ਦੇ ਭਰਾ ਨੂੰ ਵੀ ਕੰਮਕਾਰ ਆ, ਉਹ ਵੀ ਇਹ ਵੀ ਇਕੱਲਾ ਤੇ ਅੱਜ ਸੱਜਣੋਂ ਮੈਂ ਵੀ ਇਕੱਲਾ ਹੀ ਆ, ਫਿਰ ਗੈਰੀ ਹੋ ਰਿਹਾ ਬਿਮਾਰ।
ਹਾਂਜੀ ਹਾਂਜੀ
ਤੇ ਸ਼ੁਰੂਆਤ ਕਿਹੜੀ ਝੋਟੀ ਤੋਂ ਕਰੀਏ ਬਾਈ?
ਦੇਖ ਲਓ ਜਿਹੜਾ ਜੀ ਕਰਦਾ ਜੀ। ਇਹ ਕੱਟੀ, ਹਾਂ ਇਹ ਤੋਂ ਕੱਟੀ ਤੋਂ ਕਰ ਦਨੇ ਆ ਜੀ।
ਅਰਜਨ ਕੁੰਗੜ ਵਾਲੀ ਖੋਲ ਯਾਰ, ਫਿਰ ਤੋਰ ਖੋਲ ਕੇ ਫਿਰ।
ਲਓ ਜੀ, ਪਹਿਲਾ ਜੀ ਦੋ ਦੰਦ ਮੂੰਹੋਂ,
ਸੂਆ ਪਹਿਲਾ ਆ, ਦੰਦਾਂ 'ਚ ਦੋ ਦੰਦ, ਸੂਆ ਪਹਿਲਾ ਆ ਗਈ ਜੈਡ ਬਲੈਕ। ਤੇ ਇੱਕ ਗੱਲ ਹੋਰ ਖਾਸ ਰਹੂਗੀ, ਬਾਈ ਕਹਿੰਦਾ ਵੀ ਇਹ ਅਰਜਨ ਕੁੰਗੜ ਦੀ ਆ, ਉਹ ਚੀਜ਼ ਦੀ ਨਾ ਪ੍ਰੂਫ ਵਾਲਾ ਕੰਮ ਹੀ ਆ, ਗਾਰੰਟੀ ਵਾਲਾ ਸੀਨ ਹੀ ਰਹੂਗਾ। ਕੱਦ ਵੀ ਚੰਗਾ ਤੇ ਬਾਕੀ ਉੱਤੋਂ ਬਾਡੀ ਦੀ ਬਣਾਵਟ ਬਾਹਲੀ ਕਮਾਲ ਦੀ ਰੱਖਦੀ ਆ ਤੇ ਆਰਡਰ ਰੱਖਦੀ ਆ ਸੱਜਣੋਂ, ਜੋਸ਼ ਵਾਲਾ ਰੱਖਦੀ ਆ। ਤੇ ਜੈਡ ਬਲੈਕ ਆ ਗਈ। ਕਿੰਨੇ ਦਿਨ ਦਾ ਸੂਆ ਇਹਦਾ?
ਇਹਦਾ ਚੌਦਾਂ ਪੰਦਰਾਂ ਦਿਨ ਦਾ ਸੂਆ ਜੀ।
ਚੌਦਾਂ ਪੰਦਰਾਂ ਦਿਨ ਦੀ।
ਹਾਂ ਜੀ ਹਾਂ, ਹਾਂ ਜੀ ਹਾਂ ਜੀ।
ਕਨਫਰਮ ਅਰਜਨ ਦੀ ਆ? ਕਿਤੇ ਫੋਨ ਆਈ ਜਾਣਾ।
ਨਾ ਜੀ ਦਾ
ਕਿੰਨਾ ਦੁੱਧ ਤਿਆਰ ਹੈ?
ਦੁੱਧ ਗਿਆਰਾਂ ਬਾਰਾਂ ਕਿਲੋ ਤਿਆਰ ਆ ਜੀ, ਐਨ ਕੱਟੀ ਥੱਲੇ।
ਗਿਆਰਾਂ ਬਾਰਾਂ ਕਿਲੋ ਹਾਜ਼ਰ ਆ।
ਹਾਂ ਹਾਂ ਜੀ ਹਾਂ, ਗਿਆਰਾਂ ਮੰਨ ਕੇ, ਹਾਂ ਜੀ ਹਾਂ, ਗਿਆਰਾਂ ਮੰਨ ਕੇ ਜਿਹੜਾ ਮਰਜ਼ੀ ਆ ਜੇ ਜੀ।
ਗਿਆਰਾਂ ਮੰਨ ਕੇ ਆ ਜੇ ਭਰਾ ਕੋਈ। ਠੀਕ ਹੈ ਗੱਲ,
ਦੋ ਡੰਗ ਚੋਵੇ ਜੀ, ਚਾਰ ਚੋਵੇ।
ਠੀਕ ਹੈ ਗੱਲ। ਤੇ ਸੱਜਣੋ ਇੱਥੋਂ ਨਾ ਬਾਡੀ ਦੀ ਬਣਾਵਟ ਚੈੱਕ ਕਰ ਸਕਦੇ ਹੋ, ਸਿੰਗ ਆ ਗਿਆ ਬਿਲਕੁਲ ਬੰਦ ਤੇ ਚੜਾਈ ਵਾਲੀ ਬਾਡੀ ਆ ਗਈ ਤੇ ਨਾਲ ਇਹਦੇ ਆ ਗਈ ਸੱਜਣੋ ਕੱਟੀ।
ਆਹ ਫੇਸਬੁੱਕ ਦੇਖੋ ਜੀ ਐਨ।
ਕੱਦ ਵੀ ਫੁੱਲ ਆ ਤੇ ਸਿੰਗ ਆਪਾਂ ਇਹ ਕਹਿ ਸਕਦੇ ਹਾਂ ਵੀ ਰੀਜਨਲ ਸਿੰਗ ਹੀ ਆ, ਜਿਵੇਂ ਰਿੰਗ ਸਿੰਗ ਚ ਹੀ ਆ ਗਿਆ। ਅਰਜਨ ਵਾਲੀ ਗਾਰੰਟੀ ਰਹੂ ਬਾਈ ਹਰੇਕ ਪੱਖ ਤੋਂ।
ਹਾਂ ਜੀ ਹਾਂ ਜੀ, ਹਰੇਕ ਪੱਖ ਤੋਂ ਜੀ।
ਤੇ ਆ ਗਈ ਜੈਡ ਬਲੈਕ, ਚੜਾਈ ਵੀ ਫੁੱਲ ਆ ਗਈ ਤੇ ਇੱਥੇ ਤੋਂ ਥਣਾਂ ਦਾ ਗੈਪ ਚੈੱਕ ਕਰ ਸਕਦੇ ਹੋ, ਥਣਾਂ ਦਾ ਗੈਪ ਵੀ ਫੁੱਲ ਆ।
ਬਾਹਲੀ ਮੈਂ ਕਹਣਾ ਜੀ ਬਾਹਲੀ ਸੀਲ ਕੱਟੀ ਹੈ ਜੀ, ਜਿਵੇਂ ਮਰਜ਼ੀ।
ਕਿੰਨਾ ਦੁੱਧ ਅੱਜ ਦੱਸਿਆ ਬਾਈ ਹਾਜ਼ਰ ਇਹਦੇ ਕੋਲੇ?
ਦੁੱਧ ਵੀਰੇ ਊਂ ਤਾਂ ਬਾਰਾਂ ਕਿਲੋ, ਆਪਾਂ ਗਿਆਰਾਂ ਕਹਿ ਕੇ ਦੇਵਾਂਗੇ ਜੀ।
ਬਾਰਾਂ ਹਾਜ਼ਰ। ਮੈਲੇ ਮੂਲੇ ਲੱਗ ਗਈ।
ਹਾਂ ਜੀ ਹਾਂ, ਮੈਂ ਕਹਣਾ ਮੈਲੇ ਹਜੇ ਚੱਲੀ ਨਹੀਂ ਜੀ।
ਠੀਕ ਆ ਗੱਲ।
ਹਾਂਜੀ,
ਆ ਮੈਲੇ ਬਾਈ ਕਹਿੰਦਾ ਚੱਲੂਗੀ, ਮੈਲੇ ਚੱਲ ਕੇ ਇਹ ਮੰਨ ਲਿਓ ਵੀ ਤੁਸੀਂ ਕਿਲੋ ਦੋ ਕਿਲੋ ਬਾਜੂ।
ਬਾਕੀ ਕੱਟੀ ਕੁੱਟੀ ਦੇਖ ਲਓ ਜੀ।
ਤੇ ਨਾਲ ਆ ਕੱਟੀ ਚੈੱਕ ਕਰ ਸਕਦੇ ਹੋ, ਫੁੱਲ ਲੰਬੀ ਤੇ ਫੁੱਲ ਕੱਦ ਵਾਲੀ। ਇਹ ਕਿਹੜੀ ਦੱਸਿਆ ਬਾਈ?
ਇਹ ਬਰਾੜ ਦੀ ਦੱਸਿਆ ਜੀ ਆਪਾਂ ਨੂੰ।
ਵਿਰਾਟ ਦੀ, ਉਹ ਜਿਹੜਾ ਹਰਿਆਣੇ ਵਾਲਾ ਬਾਲਾ ਮਸ਼ਹੂਰ ਜਾ।
ਹਾਂਜੀ ਹਾਂਜੀ, ਹਰਿਆਣੇ ਵਾਲਾ ਜੀ। ਇਹ ਵੀ ਜੈਡ ਬਲੈਕ ਆ ਜੀ, ਪਿਓਰ ਰਹਿਣ ਲਾ।
ਠੀਕ ਆ ਗੱਲ, ਠੀਕ ਆ ਗੱਲ।
ਲੈਂਥ ਲੁੰਥ ਦੇਖੋ ਜੀ, ਹਾਈਟ ਕਿਸੇ ਪ੍ਰਕਾਰ ਨਹੀਂ ਹੋਈ।
ਆ ਤੇ ਕੱਟੀ ਵੀ ਸੱਜਣੋ ਇਹ ਕਹਿ ਸਕਦੇ ਆ ਵੀ ਯਾਰ ਨਾਲ ਕੱਦ ਕਾਠ ਵਾਲੀ ਆ, ਲੰਬਾਈ ਵਾਲੀ ਆ, ਬਹੁਤ ਕਮਾਲ ਦੀ। ਤੇ ਬਾਕੀ ਲਾਈਨਾਂ ਦੋਨੇ ਚੰਗੀਆਂ ਹੋ ਗਈਆਂ, ਇਹ ਹੋ ਗਈ ਅਰਜਨ ਕੁੰਗੜ ਦੀ ਤੇ ਇਹ ਹੋ ਗਈ ਬਰਾਟ ਵਾਲੀ।
ਹਾਂ ਹਾਂ ਜੀ ਹਾਂ ਬਾਈ, ਜਿਹਨੇ ਮਰਜ਼ੀ ਬਰੀਡ ਬਰੀਡ ਤੇ ਕੰਮ ਕਰਨਾ ਜੀ, ਝੋਟੀ ਐਨ ਜਿਵੇਂ ਮਰਜ਼ੀ ਕਰੀ ਚੱਲੇ ਆ।
ਠੀਕ ਆ ਗੱਲ। ਤੇ ਇੱਥੋਂ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ ਤੇ ਥਣਾਂ ਦਾ ਜਿਹੜਾ ਗੈਪ ਆ, ਗੈਪ ਬਹੁਤ ਸੋਹਣਾ ਰੱਖਦੀ ਆ। ਚਬਾਈ ਦੀ ਕਿਵੇਂ ਆ ਬਾਈ?
ਤੇ ਬਾਈ ਜੀ ਵਧੀਆ ਜੀ ਪੂਰੀ ਐਨ।
ਪੋਲੀ ਜਮਾ।
ਹਾਂ ਜੀ, ਨਾ ਬਾਹਲੀ ਪੋਲੀ ਆ, ਨਾ ਬਾਹਲੀ ਮੀਡੀਅਮ ਧਾਰ ਆ ਜੀ ਇਹਦੀ।
ਠੀਕ ਹੈ, ਛੱਡ ਲਾ ਛਿੱਟਾ, ਉਹ ਚੀਜ਼ ਦੀ ਗਾਰੰਟੀ ਰਹੂ।
ਹਾਂਜੀ ਹਾਂਜੀ, ਨਾ ਜੀ ਨਾ, ਠੀਕ ਆ ਉਹ ਕੰਮ, ਉਹ ਗਾਰੰਟੀ ਆ ਜੀ।
ਆ ਘਰੀ ਮੜੀ ਐ ਇਹਨੂੰ।
ਹੋ ਪੁੱਤ।
ਤੇ ਬਾਕੀ ਇੱਥੋਂ ਸੱਜਣੋ ਆਰਡਰ ਦੀ ਨਾ ਜੱਜਮੈਂਟ ਕਰ ਲਿਓ, ਆਰਡਰ ਕੁਆਲਿਟੀ ਇੱਥੋਂ ਚੈੱਕ ਕਰ ਸਕਦੇ ਹੋ। ਮੈਲੇ ਮੂਲੇ ਚੱਲ ਕੇ ਉਹੀ ਗੱਲ ਆ ਵੀ ਤੇਰਾਂ ਲੀਟਰ ਕਰ ਦੂੰ।
ਹਾਂਜੀ ਹਾਂ ਹਾਂ ਜੀ, ਬਾਰਾਂ ਤੇਰਾਂ ਦਾ ਆਰਾਮ ਨਾਲ ਪਾਉਣਾ ਚਾਹੀਦਾ ਜੀ ਇਹਨੂੰ ਹੈ ਨਾ।
ਠੀਕ ਆ ਗੱਲ।
ਹਾਂਜੀ ਹਾਂਜੀ, ਪੈਸੇ ਆਪਾਂ ਮੁੱਲ ਜਾਇਜ਼ ਹੀ ਕਰਨਾ GuRi ਇਹਦਾ, ਮੁੱਲ ਇੱਕ ਤੀਹ ਹੈ ਜੀ।
ਕਿੰਨੇ ਪੈਸੇ ਲੈ ਲਾਂਗੇ ਇਹਦੇ ਫਿਰ? ਜਮੀ ਫਿਕਸ ਜਿਹਾ ਹੀ ਕਰਦੇ। ਜਮੇ ਲਵਾਂਗੇ ਕਿੰਨੇ?
ਲਮਾ ਇੱਕ ਪੱਚੀ ਦੀ ਦੇ ਦਾਂਗੇ ਕੱਟੀ ਜੀ।
ਇੱਕ ਪੱਚੀ ਦੀ ਨਾਲ ਕੱਟੀ।
ਹਾਂਜੀ ਹਾਂਜੀ, ਨਾਲ ਕੱਟੀ ਜੀ।
ਹਾਂ, ਇੱਕ ਲੱਖ ਤੇ ਪੱਚੀ ਹਜ਼ਾਰ ਚ ਬਾਈ ਕਹਿੰਦਾ ਦੇ ਦਾਂਗੇ ਨਾਲ ਕੱਟੀ। ਆਪ ਆ ਗਈ ਅਰਜਨ ਕੁੰਗੜ ਦੀ, ਤੇ ਜਿਹੜੀ ਨਾਲ ਕੱਟੀ ਆ ਉਹ ਹੈਗੀ ਆ ਸੱਜਣੋਂ ਬਰਾਟ ਬੁੱਲ ਦੀ।
ਬਰਾੜ ਦੀ ਜੀ, ਬਣਨ ਵਾਲੀ ਝੋਟੀ ਹੈ ਜੀ, ਜਿਵੇਂ ਮਰਜ਼ੀ ਵਾਲਾ।
ਹਾਂ, ਤੇ ਇੱਥੋਂ ਬਾਕੀ ਉਹੀ ਗੱਲ ਆ, ਅਗਲੇ ਸੂਏ ਵਧਣ ਵਾਲੀ ਆ, ਘਟਣ ਵਾਲੀ ਨਹੀਂ ਹੈਗੀ।
ਆ ਕੱਦ ਦੀ ਜੱਜਮੈਂਟ ਕਰਾ ਦਿਓ ਜੀ।
ਕੱਦ ਕਾਠ ਦਾ ਆਈਡੀਆ ਕਰ ਸਕਦੇ ਹੋ, ਛੋਟੀ ਨਹੀਂ ਹੈਗੀ, ਚੜਾਈ ਵਾਲੀ ਕੱਟੀ ਆ ਗਈ। ਇੱਥੋਂ ਚੈੱਕ ਕਰ ਸਕਦੇ ਹੋ ਚੜਾਈ ਇਹਦੀ, ਚੜਾਈ ਵੀ ਫੁੱਲ ਆ, ਉੱਤੋਂ ਲੰਬਾਈ ਚੈੱਕ ਕਰ ਸਕਦੇ ਹੋ, ਲੰਬਾਈ ਵੀ ਫੁੱਲ ਆ ਗਈ ਤੇ ਬਿਲਕੁਲ ਸਟ੍ਰੇਟ ਕੱਟੀ ਆ ਗਈ ਤੇ ਨਾਲ ਆ ਗਈ ਆ ਕੱਟੀ।
ਲਓ ਜੀ ਦਿਖਾ।
ਇਹ ਬਾਈ ਕਹਿੰਦਾ ਦੇਣੀ ਆ ਇੱਕ ਲੱਖ ਤੇ ਪੱਚੀ ਹਜ਼ਾਰ ਦੀ। ਤੇ ਹੁਣ ਚੈੱਕ ਕਰਾ ਦੇਣਾ ਇੱਧਰਲੇ ਬੰਨੇ, ਤੇ ਇਸ ਤੋਂ ਬਾਅਦ ਦਿਖਾ ਦਾਂਗੇ ਤੋਪ ਤੋਕੜ ਗੱਬਣ ਹਨਾ।
ਹਾਂਜੀ ਹਾਂਜੀ ਹਾਂਜੀ।
ਤੋਰ ਖੋਲ ਕੇ ਬਾਈ, ਆ ਥੋੜਾ ਡਰਦੀ ਜੀ ਹੈ ਨਾ।
ਇਹ ਥੋੜੀ ਜਿਹੀ ਜੀ ਮਨ ਮਹਿਸੂਸ ਕਰਦੀ ਆ, ਘਬਰਾਹਟ ਜੀ ਮੰਨੀ ਖੜੀ ਹੈ, ਪਰੇਸ਼ਾਨ ਜੀ।
ਠੀਕ ਹੈ ਗੱਲ, ਠੀਕ ਹੈ।
ਉਹ ਠੰਡੀ ਸੀਲ ਆ ਜੀ ਘਰੋਂ ਕੱਲ।
ਆ ਨੇੜੇ ਫੜ ਕੇ ਤੋਰਦੀ ਮਾੜਾ ਜਿਹਾ।
ਹਾਂਜੀ ਹਾਂਜੀ।
ਸੂਆ ਕਿਹੜਾ ਇਹਦਾ?
ਇਹ ਸੂਆ ਊਂ ਤਾਂ ਦੂਜਾ ਕਹਿ ਕੇ ਦਿੱਤੇ ਜੀ, ਆਪਾਂ ਤੀਜਾ ਮੰਨ ਲਓ ਅਗਲਾ ਚਾਹੀਦੀ।
ਠੀਕ ਹੈ ਗੱਲ।
ਊਂ ਦੂਜਾ ਕਹਿ ਕੇ ਦਿੱਤੀ ਆ ਜੀ।
ਕਿੰਨੇ ਦਿਨ ਦੀ ਸੂਈ ਹੋ ਗਈ?
ਇਹ ਸੂਈ ਹੋ ਜੀ ਹਫਤੇ ਅੱਠ ਦਸ ਦਿਨਾਂ ਦੀ ਜੀ।
ਦਸ ਦਿਨ ਦੀ।
ਹਾਂਜੀ ਹਾਂਜੀ।
ਸਾਈਡ ਸੂਟ ਤਾਂ ਨਹੀਂ?
ਇਹ ਸਾਈਡ ਨਹੀਂ, ਬੱਚਾ ਚੁੰਗਿਆ ਗੁਰੀਆ, ਸਿੱਕੜੀ ਲਾਈ ਹੋਈ ਆ ਮੂਰੇ, ਐ ਠੰਡੀ ਆ ਚੋਂ ਐ।
ਠੀਕ ਹੈ ਗੱਲ। ਉਦਾਂ ਕਸਿਆਰ ਜਮਾ
ਮੈਂ ਕਹਣਾ ਜੀ ਚਾਹੀ ਦੋ ਡੰਗ ਚੋਲੇ ਅਗਲਾ ਜੀ।
ਗਾਰੰਟੀ ਰਹੂਗੀ।
ਹਾਂਜੀ ਹਾਂਜੀ।
ਠੀਕ ਹੈ ਗੱਲ, ਲੈ ਚੱਲ। ਤੇ ਲੰਬੀ ਲੰਬੀ ਚੰਗੀ ਆ ਗਈ ਤੇ ਕੱਦ ਵੀ ਫੁੱਲ ਆ ਗਿਆ ਇਹਦਾ। ਤੇ ਸੂਆ ਬਾਈ ਕਹਿੰਦਾ ਤੁਸੀਂ ਤੀਜਾ ਮੰਨ ਲਿਓ, ਕਿਉਂਕਿ ਜਿਹੜੇ ਸੱਜਣ ਤੋਂ ਖਰੀਦੀ ਆ ਉਹਨੇ ਸੂਆ ਦੂਜਾ ਕਹਿ ਕੇ ਦਿੱਤੀ ਆ ਤੇ ਸਾਫ ਸੁਥਰੀ ਆ। ਪਾਸੇ ਵਾਲੀ ਬਾਈ ਕਹਿੰਦਾ ਗਾਰੰਟੀ ਰਹੂਗੀ ਹਰੇਕ ਪੱਖ ਤੋਂ।
ਉਹ ਬੱਚਾ ਲਾ ਗਿਆ ਜੀ ਮੂੰਹ ਤੜਕੇ ਜੀ।
ਉਹ ਤੁਹਾਨੂੰ ਦੱਸੀ ਵੀ ਜਾਂਦਾ ਕਿਉਂਕਿ ਹਵਾਨਾ ਇਧਰਲੇ ਬੰਨਿਓ ਖਾਲੀ ਪਿਆ ਆਰਡਰ, ਉਹ ਇੱਥੋਂ ਚੈੱਕ ਕਰ ਸਕਦੇ ਹੋ। ਤੇ ਚੋਣ ਚਬਾਉਣ ਦੀ ਕਿਵੇਂ ਆ ਬਾਈ ਇਹ?
ਮੈਂ ਕਹਣਾ ਜੀ ਐਨ ਰੂਮ ਵਰਗੀ ਪੋਲੀ ਆ ਜੀ।
ਤੇ ਨਾਲ ਇਹਦੇ ਕੀ ਆ ਗਿਆ?
ਇਹਦੇ ਨਾਲ ਮੇਲ ਕਾਫਾ ਜੀ।
ਕਿੰਨਾ ਦੁੱਧ ਹਾਜ਼ਰ ਹੈ ਇਹਦੇ ਕੋਲੇ?
ਦੁੱਧ ਦੇ ਥੱਲੇ ਜੀ ਬਾਰਾਂ ਲੀਟਰ ਤਿਆਰ ਆ ਜੀ ਐਨ।
ਬਾਰਾਂ ਤਿਆਰੀ ਦਾ, ਟਾਈਮ ਦੋ ਟਾਈਮ ਚੋਣ ਵਾਲਾ।
ਹਾਂਜੀ ਹਾਂਜੀ। ਮੈਂ ਕਹਣਾ ਜੀ ਆਲਾ ਚਾਰ ਡੰਗ ਚੋਵੇ ਜੀ ਇਹਨੂੰ, ਠੰਡੀ ਸੀਲ ਆ ਜੀ ਐਨ।
ਠੀਕ ਆ ਗੱਲ। ਚਬਾਈ ਦੀ ਕਿਵੇਂ ਆ?
ਮੈਂ ਕਹਣਾ ਰੂਮ ਵਰਗੀ ਪੋਲੀ ਆ ਜੀ ਇਹ।
ਪੋਲੀ ਬਿਲਕੁਲ। ਬਸ ਛੱਡ ਦੇ ਛੱਡ ਦੇ, ਜ਼ਿਆਦਾ ਪਰੇਸ਼ਾਨ ਨਾ ਕਰ।
ਹਾਂਜੀ।
ਇੱਧਰਲੇ ਪਾਸੇ ਚ ਹੈਗਾ ਦੁੱਧ, ਇੱਧਰੋਂ ਚੈੱਕ ਕਰਾ ਦੇਣਾ, ਥਣ ਦੇ ਸਾਈਜ਼ ਦਾ ਆਈਡੀਆ ਜਿਹਾ ਹੋ ਜਾਊਗਾ, ਕਿਉਂਕਿ ਚਬਾਈ ਦੀ ਬਾਈ ਕਹਿੰਦਾ ਪੋਲੀ ਆ, ਉਹ ਥਣ ਦਾ ਸਾਈਜ਼ ਹੀ ਦੱਸਦਾ। ਇੱਕ ਬੰਨਾ ਖਾਲੀ ਆ, ਉਹ ਬੱਚਾ ਚੁੰਗ ਗਿਆ ਤੇ ਉਦਾਂ ਬਾਈ ਕਹਿੰਦਾ ਕਸਿਆਰ ਆ ਹਰੇਕ ਪੱਖ ਤੋਂ।
ਉਹ ਬੱਚਾ ਹਾਂਜੀ ਹਾਂ, ਜਿਵੇਂ ਮਰਜ਼ੀ ਚੋਈ ਜਾਵੇ, ਠੰਡੀ ਸੀ ਨਾ, ਮੈਲੇ ਨਹੀਂ ਲੱਗੀ, ਜਿਹੜਾ ਹਫਤੇ ਅੱਠ ਦਸ ਦਿਨਾਂ ਦੀ ਸੂਆ ਹੀ ਆ ਜੀ।
ਮੈਲੇ ਮੂਲੇ ਤਾਂ ਹੀ ਲੱਗੀ ਆ ਜੇ? ਠੀਕ ਆ ਗੱਲ। ਆ ਬੱਚਾ ਨਾਲ ਇਹਦੇ।
ਇਹ ਬੱਚਾ ਮੇਲ ਕਾਫ ਆ ਜੀ।
ਠੀਕ ਆ ਗੱਲ।
ਹਾਂਜੀ।
ਕਿੰਨਾ ਕੁ ਦੁੱਧ ਕਰ ਦੂੰ ਮੈਲੇ ਮੂਲੇ ਲਾ ਕੇ?
ਦੁੱਧ ਇਹ ਮੇਰੇ ਹਿਸਾਬ ਨਾਲ ਚੌਦਾਂ ਲੀਟਰ ਦਾ ਪਾਉਣਾ ਚਾਹੀਦਾ ਜੀ ਇਹਨੂੰ, ਆਪਾਂ ਬਾਰਾਂ ਕਹਿ ਕੇ ਦਵਾਂਗੇ ਜੀ।
ਬਾਰਾਂ ਹੈਗਾ। ਕਿੰਨੇ ਪੈਸੇ ਲਵਾਂਗੇ?
ਇਹਦਾ ਮੁੱਲ ਇੱਕ ਵੀਹ ਆ GuRi, ਮਾਨ ਤਾਨ ਹਜ਼ਾਰ ਦੋ ਹਜ਼ਾਰ ਕਰਦਾ ਘਰੇ ਆਇਆ ਜੀ।
ਮਾਨ ਤਾਨ ਦੇ ਦਾਂਗੇ ਪੰਦਰਾਂ ਸੋਲਾਂ ਦੀ।
ਚੱਲ ਦੇ ਦਾਂਗੇ ਬਾਈ, ਆਪਾਂ ਮੋੜਦੇ ਨਹੀਂ ਕਿਸੇ ਨੂੰ ਖਾਲੀ।
ਠੀਕ ਆ ਗੱਲ ਆ।
ਹਾਂ ਜੀ ਹਾਂ।
ਤੇ ਬਾਕੀ ਜੇ ਕਿਸੇ ਨੇ ਜੋੜਾ ਲੈਣਾ ਤਾਂ ਬਾਈ ਕਹਿੰਦਾ ਉਦਾਂ ਉਦਾਂ ਦਾ ਰੇਟ ਹੋ ਜਾਊਗਾ।
ਹਾਂ ਜੀ
ਜਿਵੇਂ ਇਹ ਕੱਟੀ ਆ ਗਈ ਅਰਜਨ ਵਾਲੀ ਇੱਧਰਲੇ ਬੰਨੇ ਤੇ ਇੱਕ ਇਹ ਝੋਟੀ ਆ ਗਈ, ਇਹ ਤਾਂ ਆ ਗਈਆਂ ਦੋਨੇ ਤਾਜ਼ੀਆਂ।
ਹਾਂਜੀ ਹਾਂ,
ਜੋੜਾ ਲੈਣਾ ਜੋੜੇ ਚੋਂ ਮਾਨਤਾਨ ਹੋ ਜਾਊਗਾ। ਤੇ ਹੁਣ ਤੁਹਾਨੂੰ ਸੱਜਣੋਂ ਦਿਖਾ ਦੇਣਾ ਤੋਕੜ ਗੱਬਣ ਆ ਆ ਗਈ ਇੱਧਰਲੇ ਬੰਨੇ, ਵੀ ਨੀਲੀ ਰਾਵੀ 'ਚ ਹੀ ਆ ਗਈ।
ਪਿਓਰ ਆ ਜੀ, ਜਵਾਬ ਹੈਗਾ ਜੀ ਅੱਖਾਂ 'ਚ।
ਅੱਖਾਂ ਕਰ ਸਕਦੇ ਹੋ ਚੈੱਕ ਇਹ ਤੋਂ ਦੋਨੇ ਅੱਖਾਂ, ਤੇ ਬਾਕੀ ਸਾਰੀਆਂ ਨਿਸ਼ਾਨੀਆਂ ਤਕਰੀਬਨ ਤਕਰੀਬਨ ਕਰਦੀ ਆ ਕਵਰ। ਤੋਰ ਬਾਈ ਖੋਲ ਕੇ, ਕਿਹੜਾ ਸੂਆ ਸੂੰਦੀ ਅੱਗੇ?
ਇਹ ਤੀਜੇ ਸੂਏ ਨੂੰ ਗੱਭਣਾ ਜੀ। ਦੂ ਹਾਂਜੀ, ਦੂਜਾ ਸੂਈ ਹੋਈ ਆ ਜੀ।
ਤੀਜੇ ਨੂੰ। ਠੀਕ ਆ ਗੱਲ ਆ।
ਕੱਦ ਕਾਠ ਖੁੱਲਾ, ਫੇਸ ਕੁਆਲਿਟੀ ਦੇਖੋ।
ਤੇ ਸਿੰਗਾਂ ਦਾ ਡਿਜ਼ਾਈਨ ਇੱਕੋ ਜਿਹਾ ਰੱਖਦੀ ਆ ਨਾ ਦੋਨਾਂ ਦਾ।
ਮੈਂ ਕਹਣਾ ਇਹਦੇ ਨਾਲ ਦਾ ਸਿੰਗ ਨਹੀਂ ਦੇਖਿਆ ਜੀ ਅੱਜ ਤੱਕ ਮੈਂ ਤਾਂ। ਮੈਂ
ਠੀਕ ਆ ਗੱਲ। ਤੇ ਕਿੰਨਾ ਦੁੱਧ ਆ ਹੁਣ ਇਹਦੇ ਕੋਲੇ?
ਦੁੱਧ ਦੇ ਥੱਲੇ ਵੀਰੇ ਛੇ ਲੀਟਰ ਆ ਜੀ।
ਛੇ ਕਿਲੋ।
ਹਾਂਜੀ, ਦੁੱਧ ਦਾ ਵੱਧ ਤੀ ਜੀ, ਥੋੜਾ ਜਿਹਾ ਰਸਤੇ ਰੁਸਤੇ 'ਚ ਕਰਕੇ ਕਾਰਨ ਥੋੜਾ ਮੋਟਾ ਉਪਰਾ ਉਪਰਾ ਕਰ ਜਾਂਦਾ ਜੀ ਪਸ਼ੂ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ।
ਹੁਣ ਇੱਕ ਟਾਈਮ ਮਿਲਦੀ ਆ ਕਿ ਦੋ?
ਮੈਂ ਤਾਂ ਜੀ ਇੱਕ ਡੰਗੀ ਚੋਈ ਆ ਜੀ, ਐਵੇਂ ਤੁਹਾਨੂੰ ਝੂਠ ਮਾਰੀ ਜਾਈਏ ਉਹਦਾ ਗੱਲ ਦਾ ਕੋਈ ਫਾਇਦਾ ਨਹੀਂ।
ਠੀਕ ਆ ਗੱਲ ਆ। ਤੇ ਲੰਬਾਈ ਚੰਗੀ ਆ ਹਨਾ।
ਮੈਂ ਕਹਣਾ ਜੀ ਪੂਰੀ ਐਨ
ਆ ਲੰਬੀ ਲੰਬੀ ਆ ਗਈ ਫੁੱਲ। ਸੂਆ ਬਾਈ ਕਹਿੰਦਾ ਤੀਜਾ ਸੂੰਦੀ ਆ। ਗੱਬਣ ਕਿਹੜੇ ਸੀਮਨ ਤੋਂ ਆ ਇਹ?
ਇਹ ਗੱਬਣ ਬਾਜ ਤੋਂ ਆਈ, ਬੀਲੇ ਵਾਲੇ ਤੋਂ।
ਬਾਜ ਬੀਲਿਆਂ ਵਾਲਾ ਜਿਹੜਾ ਬੂਰੇ ਰੰਗ ਦਾ,
ਬਾਬਰ, ਹਾਂ ਜੀ, ਬਾਬਰ ਆ ਜੀ, ਬਾਬਰ ਟੂ ਦਾ ਬੱਚਾ ਜੀ ਉਹ।
ਬਾਬਰ ਟੂ ਦਾ ਬੱਚਾ ਆ ਗਿਆ ਸੱਜਣੋ। ਬੀਲਿਆਂ ਵਾਲਾ ਬਾਜ ਆ ਨਾ ਜਿਹੜਾ, ਉਹਦੀ ਆਪਾਂ ਇੰਸਟਾ ਤੇ ਸਟੋਰੀ ਵੀ ਪਾਈ ਹੋਈ ਆ। ਬੜਾ ਕਮਾਲ ਦਾ ਝੋਟਾ, ਬਾਡੀ ਦੀ ਬਣਤਰ ਉਹਦੀ।
ਸਟਰਾ ਸੀਮਨ ਪਿਆ ਜੀ ਆਪਣੇ ਕੋਲੇ।
ਬਾਕੀ ਸਟਰਾ ਬਾਈ ਕੋਲੇ ਪੈਣੇ। ਥੱਲੋਂ ਕਸਾਰਾ ਬਾਈ।
ਮੈਂ ਕਹਣਾ ਜੀ ਇੱਕ ਥਾਂ ਰਹਿਣ ਕੋਈ ਤਾਂ ਸਰਲਾ ਛਿੱਟਾ ਦੀ ਜ਼ਿੰਮੇਵਾਰੀ ਹੈ, ਕਿਉਂ ਥੋੜੀ ਤੋਕੜ ਕਰਕੇ ਤੁਹਾਨੂੰ ਪਤਾ ਹੀ ਹੈ ਜੀ।
ਠੀਕ ਹੈਗਾ, ਠੀਕ ਹੈ ਗੱਲ ਆ, ਠੀਕ ਹੈ ਗੱਲ ਆ। ਉੱਨੀ ਵੀ ਹੋ ਜਾਂਦੀ ਆ ਮਾੜੀ ਮੋਟੀ।
ਹਾਂ ਜੀ ਹਾਂ,
ਤੇ ਹਾਈਟ ਦਿਖਾ ਦਿਓ ਨਾਲ ਖੜ ਕੇ ਪਰਾਂ।
ਹਾਈਟ ਦੇਖੋ ਜੀ ਐਨ ਫੁੱਲ।
ਇਹ ਇੱਥੋਂ ਬਾਈ ਦੀ ਹਾਈਟ ਤੋਂ ਆਈਡੀਆ ਲਾ ਲਿਓ, ਕਿਉਂਕਿ ਕਈ ਭਰਾ ਕਈ ਵਾਰੀ ਕਹਿ ਦਿੰਦੇ ਨੇ ਵੀ ਯਾਰ ਵੀਡੀਓ 'ਚ ਵੱਡੀ ਛੋਟੀ ਲੱਗ ਗਈ।
ਹਾਂ ਜੀ ਹਾਂ, ਮੈਂ ਕਹਣਾ ਫੁੱਲ ਤਸੱਲੀ ਕਰਾਈ ਵਾਲਾ।
ਠੀਕ ਆ ਗੱਲ। ਕਿੰਨੇ ਟਾਈਮ ਦੀ ਗੱਭਣ ਬਾਈ ਇਹ?
ਇਹ ਦੋ ਤੋਂ ਪੰਜ ਚਾਰ ਦਿਨ ਉੱਤੇ ਆ ਜੀ। ਹਾਂ, ਦੋ ਮੰਨ ਕੇ ਆ ਜੇ ਜਿਹੜਾ ਮਰਜੀ, ਡਾਕਟਰ ਆਪਦਾ ਨਾਲ ਲਿਆਵੇ ਜੀ, ਆਪਣੀ ਟੈਸਟ ਕਰਾਈ ਆਪਦੀ ਤਸੱਲੀ ਕਰਕੇ।
ਦੋ ਮਹੀਨਿਆਂ ਤੋਂ। ਠੀਕ ਆ ਗੱਲ, ਠੀਕ ਹੈ। ਥਣ ਵੱਧ ਘੱਟ ਤਾਂ ਨਹੀਂ ਕੋਈ?
ਮੈਂ ਕਹਣਾ ਜ਼ਿੰਮੇਵਾਰੀ ਹੈ ਜੀ ਇਹ ਗੱਲ, ਮੈਂ ਕਹਣਾ ਚਾਹੀ ਆਨਲਾਈਨ ਮੰਗਾ ਲੇ ਜੀ।
ਛੱਡ ਲਾ ਸਿੱਟਾ। ਕਿੰਨੇ ਪੈਸੇ ਲਵਾਂਗੇ ਇਹਦੇ ਤੋਕੜ ਗੱਭਣ ਦੇ?
ਇਹਦਾ ਮੁੱਲ ਦਾ GuRi ਪਚੱਤਰ ਹਜ਼ਾਰ ਕਰਦੇ ਆਪਾਂ, ਮਾਨ ਹਜ਼ਾਰ ਘਰੇ ਦਾ ਕਰਾਂਗੇ ਪੂਰਾ ਵੀਰੇ।
ਮਾਨਤਾਨ ਕੋਈ? ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਮੁੱਲ ਹੈਗਾ ਪਚੱਤਰ ਬਹੱਤਰ।
ਚਾ ਬਹੱਤਰ ਹਜ਼ਾਰ ਦੀ ਦੇ ਦਾਂਗੇ GuRi ਆਪਾਂ, ਲੈਣ ਦੇਣੀ ਆ ਬਸ, ਇਹ ਝੋਲਾ ਸੂਟ ਸੱਪਾ ਕਰੇ ਵਾਲਾ
ਠੀਕ ਹੈ ਗੱਲ ਆ। ਨੀਲੀ ਰਾਵੀ ਦੀ ਦੋ ਮਹੀਨੇ ਪੰਜ ਦਿਨ ਦੀ ਤੋਕੜ ਗੱਬਣ, ਪਚੱਤਰ ਚੋਂ ਬਾਈ ਕਹਿੰਦਾ ਮਾਨਤਾਨ ਕਰਕੇ ਬਹੱਤਰ ਦੀ ਦੇ ਦਾਂਗੇ।
ਦੇ ਦਾਂਗੇ ਜੀ ਆਪਾਂ।
ਬੀਲਿਆਂ ਵਾਲਾ ਜਿਹੜਾ ਬਾਜ ਝੋਟਾ ਬਾਬਰ ਟੂ ਦਾ, ਬੂਰਾ ਨੀਲੀ ਰਾਵੀ ਦਾ, ਉਹ ਤੋਂ ਬਾਈ ਕਹਿੰਦਾ ਗੱਬਣਾ।
ਉਹ ਤੋਂ ਗੱਬਣਾ ਜੀ।
ਸਟਰਾ ਵੀ ਬਾਈ ਕੋਲ ਪਿਆ। ਲੈ ਨੰਬਰ ਬੋਲ ਦੇ ਤੇਰਾ ਬਾਈ।
ਨੰਬਰ ਬਾਹਠ ਅੱਠ ਸੌ ਸੰਤਾਲੀ ਜੀ, ਛਿਆਸੀ ਸੱਤ ਸੌ ਗਿਆਰਾਂ ਜੀ।
ਹਾਂਜੀ, ਬਾਹਠ ਅੱਠ ਸੌ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ।
ਹਾਂਜੀ।
ਇੱਕ ਤਾਂ ਆਹ ਦਿਖਾਤੀ ਨੀਲੀ ਰਾਵੀ ਝੋਟੀ ਤੋਕੜ ਗੱਬਣ, ਤੇ ਇੱਕ ਦਿਖਾਤੀ ਸੱਜਣੋ ਆਹ ਅਰਜਨ ਕੁੰਗੜ ਦੀ, ਮਗਰ ਵਿਰਾਟ ਦੀ ਕੱਟੀ, ਦੋ ਦੰਦ ਕੱਟੀ, ਬਾਰਾਂ ਗਿਆਰਾਂ ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ, ਮੈਲੇ ਲੱਗੀ ਨਹੀਂ। ਤੇ ਇੱਕ ਆਹ ਦਿਖਾਤੀ ਤੀਜਾ ਸੂਆ, ਬਾਰਾਂ ਲੀਟਰ ਦੁੱਧ ਤਿਆਰ ਆ, ਮੈਲੇ ਬਾਈ ਕਹਿੰਦਾ ਲੱਗੂ। ਤੇ ਜਿਹੜਾ ਰੇਟ ਆ, ਰੇਟ ਸੱਜਣੋ ਬਾਈ ਦਾ ਬਿਲਕੁਲ ਜਾਇਜ਼ ਆ। ਪਿੰਡ ਪੇਦਣੀ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।